ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੋ ਜਿਹੜੇ ਸੱਜਣ ਭਰਾ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਸੰਦੀਪ ਸਿੰਘ ਹੋਣਾ ਦਾ, ਭੁੱਲਰ ਡੇਅਰੀ ਫਾਰਮ। ਫਲੈਕਸ ਦੇ ਵਿੱਚ ਤੁਸੀਂ ਨੰਬਰ ਵੀ ਦੇਖ ਲਵੋਗੇ। ਰੂਟੀਨ ਦੇ ਵਿੱਚ ਦੋਸਤੋ ਇਸ ਫਾਰਮ ਤੇ ਪਸ਼ੂ ਆਉਂਦੇ ਆ ਵਿਕਰੀ ਵਾਲੇ। ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਝਬਾਲ ਵੀ ਤਕਰੀਬਨ ਕੋਈ 10 ਕੁ ਕਿਲੋਮੀਟਰ, 12 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਅੱਜ ਵੀਰ ਸੰਦੀਪ ਸਿੰਘ ਹੋਣਾ ਦੇ ਘਰ ਤੋਂ ਆਪਾਂ ਦੋਸਤੋ ਟੋਟਲ 4 ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ ਬਹੁਤ ਖੂਬਸੂਰਤ ਚੰਗੀ ਮੱਝ ਦਿਖਾ ਦਿਆਂਗੇ, ਤਾਜੀ ਸੱਜਰ ਸੂਈ ਆ, ਮਗਰ ਕੱਟੀ ਬਹੁਤ ਸੋਹਣੀ ਆ ਗਈ ਹੈ niliravi ਦੀ। ਸੋ ਟੇਢੇ ਕੱਟ ਦੇ ਵਿੱਚ ਬੱਚਾ ਹੈ। ਸੋ ਕਿਸ ਸਾਨ ਦਾ ਦੋਸਤੋ ਬੱਚਾ, ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ ਤੇ ਬਿਲਕੁਲ ਲਿਹਾਜੀ ਬੰਦਿਆਂ ਤੋਂ ਵੀਰ ਸੰਦੀਪ ਦਾ ਵੀ ਆਪਾਂ ਇਹ ਮੱਝ ਪਰਚੇਜ ਕੀਤੀ ਆ। ਸੋ ਚੰਗਾ ਦੁੱਧ ਚਵਾ ਗਈ ਹੈ ਪਿਛਲੇ ਸੂਬੇ, ਇਸ ਵਾਰ ਵੀ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ ਜੇਕਰ ਪਿਛਲੇ ਸੂਬੇ ਕਿਸੇ ਵੀ ਐਨੀਮਲ ਨੇ, ਕਿਸੇ ਪਸ਼ੂ ਨੇ ਚੰਗਾ ਦੁੱਧ ਚਵਾਇਆ। ਤੇ ਬਾਕੀ ਮਾਲ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ, ਦੋਨੋਂ ਗੱਭਣ ਤਿਆਰੀ ਦੇ ਉੱਤੇ, ਤੇ ਇੱਕ ਮੋਹਰਾ ਬਰੀਡ ਦਾ ਮਾਲੀ ਤੁਹਾਨੂੰ ਦਿਖਾ ਦਾਂਗੇ। ਕੱਟਾ ਬਹੁਤ ਖੂਬਸੂਰਤ ਖੀਰਾ ਕੱਟਾ। ਬਾਕੀ ਭਰਾਵਾਂ ਨੂੰ ਆਪਾਂ ਪੂਰੀ ਡਿਟੇਲ ਦੇ ਵਿੱਚ ਤਸੱਲੀ ਦੇ ਨਾਲ ਗੱਲਬਾਤ ਕਰਕੇ ਜਾਣਕਾਰੀ ਦੇ ਦਿਆਂਗੇ। ਤਰੀਕ ਅੱਜ 4 ਅਪ੍ਰੈਲ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 4:30 5 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਆਇਆਂ ਨੂੰ ਮਹਾਰਾਜ ਜੀ।
ਹੋਰ ਵੀਰੇ ਠੀਕ ਠਾਕ ਹੈ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਸੰਧੂ ਸਾਹਿਬ।
ਸ਼ੁਕਰ ਹੈ ਮਾਲਕ ਦਾ। ਲੈ ਵੀ ਸੰਦੀਪ ਵੀਰੇ, ਅੱਜ ਆਪਣੇ ਕੋਲ ਜਿਹੜੇ ਪਸ਼ੂ ਟੋਟਲ ਵੀਰੇ ਹੈਗੇ 4 ਕ।
ਸੰਧੂ ਸਾਹਿਬ ਚਾਰ ਨਗ ਆ ਗਏ, ਦੋ ਵਹਿੜਾਂ ਆ ਗਈਆਂ ਜੀ, ਇੱਕ ਕੱਟਾ ਆ ਗਿਆ ਜੀ ਖੀਰਾ ਤੇ ਇੱਕ ਇਹ ਝੋਟੀ ਆ ਗਈ ਸੰਧੂ ਸਾਹਿਬ, ਤੜਕੇ ਦੀ ਸੂਈ ਆ।
ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਮਾਰਨਿੰਗ ਹੀ, ਮਾਰਨਿੰਗ ਹੀ।
ਅੱਜ ਮਾਰਨਿੰਗ ਹੀ ਸੂਈ ਹੈ ਨਾ? ਠੀਕ ਆ। ਸ਼ੁਰੂਆਤ ਇਸੇ ਦੋਸਤੋ ਝੋਟੀ ਤੋਂ, ਇਸੇ ਮੱਝ ਤੋਂ ਕਰ ਲਾਂਗੇ। ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਗੱਭਣ ਤਿਆਰੀ ਉੱਤੇ ਆ। ਇੱਕ ਕਿਸੇ ਭਰਾ ਨੇ ਨਸਲ ਬਰੀਡ ਤੇ ਕੰਮ ਕਰਨਾ ਚਾਹੇ, ਮਾਲ ਦੇ ਵਿੱਚ ਰੱਖਣਾ, ਇੱਕ ਮੋਹਰਾ ਬਰੀਡ ਦਾ ਮਾਲੀ ਕੱਟਾ ਦਿਖਾ ਦਾਂਗੇ, ਖੀਰਾ ਕੱਟਾ। ਸੋ ਸ਼ੁਰੂਆਤ ਸੰਦੀਪ ਇੱਥੋਂ ਕਰ ਲਾ ਵੀਰ, ਇਹ ਝੋਟੀ ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਜੀ, ਕੱਟੀ ਨੂੰ ਇਹਨੇ ਜਨਮ ਦਿੱਤਾ ਜੀ।
ਦੂਸਰਾ, ਮਗਰ niliravi ਦੀ ਕੱਟੀ।
ਅਲਬਖਸ਼ ਬੋਲ ਦੀ ਕੱਟੀ ਆ ਗਈ ਜੀ ਮਗਰ ਸੰਧੂ ਸਾਹਿਬ।
ਠੀਕ ਆ, ਟੇਢੇ ਕੱਟ ਜੀ ਆ ਗਈ।
ਹਾਂਜੀ, ਟੇਢੇ ਕੱਟ ਚ ਸਾਰ ਤੇ ਡੱਬ ਵੀ ਹੈਗਾ ਸੰਧੂ ਸਾਹਿਬ, ਚੱਡੇ ਤੇ ਵੀ ਹੈਗਾ, ਬਹੁਤ ਜ਼ਿਆਦਾ ਕੱਟੀ ਪਿਆਰੀ ਆ ਗਈ ਸੰਧੂ ਸਾਹਿਬ
ਲਓ ਜੀ ਦੋਸਤੋ, ਅਲਬਖਸ਼ ਸਾਨ ਦੀ ਮਗਰ ਕੱਟੀ, ਟੇਢੇ ਕੱਟ ਦੇ ਵਿੱਚ, ਤੂੰ ਤੇ ਨਿਸ਼ਾਨ।
ਜੀ। ਬਾਕੀ ਦੂਜੇ ਸੂਏ ਸੰਧੂ ਸਾਹਿਬ ਝੋਟੀ ਸੂਈ ਹੈ, ਝੋਟੀ ਵੀ ਚੰਗੇ ਖਾਨਦਾਨ ਦੀ ਆ।
ਹਾਂ, ਗਿੱਲਾ ਨਾੜੂ ਆ ਬੱਚਾ ਤੇ ਬਾਕੀ ਝੋਟੀ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੋਊਗਾ।
ਹਾਂਜੀ ਹਾਂਜੀ ਹਾਂਜੀ
ਇੱਧਰ ਵੇਖੋ, ਦੂਜਾ ਸੂਆ ਝੋਟੀ ਆ।
ਹਾਂਜੀ ਸੰਧੂ ਸਾਹਿਬ, ਕਮੀ ਕੋਈ ਨਹੀਂ ਕਰਮ ਵਾਲੀ ਦੇ ਵਿੱਚ।
ਤੇ ਸੰਦੀਪ, ਪਿਛਲੇ ਸੂਏ ਤੁਸੀਂ ਦੱਸਿਆ ਵੀ ਪਿੰਡੋਂ
ਪਹਿਲੇ ਸੂਏ ਦਾ 13 ਤੋਂ 14 ਕਿਲੋ ਦਾ ਰਿਕਾਰਡ ਰਿਹਾ ਸੰਧੂ ਸਾਹਿਬ।
ਪਹਿਲਣ ਦਾ।
ਆਪਣੇ ਨਜ਼ਦੀਕੀ ਬੰਦੇ ਤੋਂ ਲਈ ਆ, ਆਪਣੇ ਚੰਗੇ ਸਾਂਝ ਵਾਲੇ ਬੰਦੇ ਜਿਨ੍ਹਾਂ ਤੋਂ ਝੋਟੀ ਲਈ ਆ।
ਠੀਕ ਆ। ਸੋ ਸਫਾਈ ਸਫੂਈ ਚੱਡੇ ਦੀ ਬਹੁਤ ਜ਼ਿਆਦੀ ਹੈ ਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਾਫ ਹੈ, ਇੱਕੋ ਚਵਾਈ ਸਵੇਰ ਦੀ ਹੋਈ ਹੈ ਸੰਧੂ ਸਾਹਿਬ ਅਜੇ।
ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਲਓ ਵੀ ਸਿੱਧਾ।
ਅੱਜ ਹੀ ਸਵੇਰੇ ਜੇਰ ਪਾਈ ਤੇ ਉਦੋਂ ਇੱਕ ਚੋਈ ਆ 3 3.5 ਕਿਲੋ।
ਠੀਕ ਆ। ਸੋ ਅੱਜ ਦੋਸਤੋ ਮਾਰਨਿੰਗ ਸੂਈ ਆ ਤੇ ਪਹਿਲੀ ਚਵਾਈ ਅੱਜ ਮਾਰਨਿੰਗ ਕਰ ਦਿੱਤੀ ਆ।
ਬਾਕੀ ਪਿੱਠ ਪੁੜਾ ਵੇਖੋ ਸੰਧੂ ਸਾਹਿਬ ਕਿੰਨਾ ਜ਼ਿਆਦਾ ਚੌੜਾ ਵਾ ਕਰਮਾਂ ਵਾਲੀ ਦਾ। ਤੇ
ਸੋ ਸਿੰਗਲ ਹੱਡੀ ਦੇ ਵਿੱਚ ਚੌੜਾ ਪਿੱਠ ਪੁੜਾ, ਨਾੜਾ ਨੂੜਾ ਬਾਕੀ ਪਿੰਡੇ ਉੱਪਰ ਵੀ ਕਾਫੀ ਉੱਭਰੀਆਂ ਹੋਈਆਂ ਦਿਖਾਈ ਦੇਣਗੀਆਂ।
ਝੋਟੀ ਕਮੀ ਪੇਸ਼ੀ ਕੋਈ ਨਹੀਂ ਸੰਧੂ ਸਾਹਿਬ ਝੋਟੀ 'ਚ।
ਬਹੁਤ ਪਿਆਰੀ ਝੋਟੀ ਆ।
ਹਾਂਜੀ ਹਾਂਜੀ,
ਇੱਧਰ ਤੋੜ ਕੇ ਆਪਾਂ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ। ਸੋ ਝੋਟੀ ਤਾਂ ਕਮਾਲ ਦੀ ਹੈਗੀ ਹੈਗੀ ਦੋਸਤੋ, ਪਰ ਬੱਚਾ ਵੇਖੋ ਜਿਹੋ ਜਿਹਾ ਸੀਮਨ ਲਵਾ ਲਿਆ ਉਹੋ ਜਿਹਾ ਬੱਚਾ ਪਾ ਦਿੱਤਾ ਕਰਮ ਵਾਲੀ ਨੇ।
ਬੱਚਾ ਉੱਤੋਂ ਵੀ ਕਮਾਲ ਦਾ ਸੰਧੂ ਸਾਹਿਬ। ਚਲੋ ਜਾ ਕਰਮਾਂ ਵਾਲੀ।
ਨਹੀਂ ਤਾਂ ਕਿਤੇ ਨਾ ਕਿਤੇ niliravi ਮੱਝਾਂ ਦੇ ਵਿੱਚੋਂ ਵੀ ਸੰਦੀਪ ਏਡੀ ਮਾਰਕਿੰਗ ਨਹੀਂ ਆਉਂਦੀ ਹਨਾ।
ਹਾਂਜੀ ਹਾਂਜੀ, ਬਾਕੀ ਝੋਟੀ ਦਾ ਵਜਨ ਬਹੁਤ ਜ਼ਿਆਦਾ ਵੱਡਾ ਸੰਧੂ ਸਾਹਿਬ,
ਪੂਰੇ ਵੱਡੇ ਕੱਦ ਵਿੱਚ ਆ।
ਹਾਂਜੀ ਹਾਂਜੀ।
ਸੋ ਸੂ ਸਵਾਦ ਇੱਕ ਵਿੱਚ ਆਈ ਹੈ ਕਰਮਾਂ ਵਾਲੀ, ਠੀਕ ਆ ਜੀ। ਪੁੜੇ ਪੜੇ ਜਿਹੜੇ ਚੁੱਕ ਜੂਗੀ ਤੇ ਡੰਗ ਤੱਕ। ਸੋ ਪਤਲੇ ਪਿੰਡੇ ਦੀ ਮਾਲਕਣ।
ਚੰਗੇ ਵਜਨ ਲੋਡ ਵਾਲੀ ਹੈ ਝੋਟੀ ਉਤਰਾਂ।
ਬਾਕੀ ਫੇਸ ਕੁਆਲਿਟੀ ਸੋਹਣੀ, ਸਿੰਗ ਦੀ ਬਣਤਰ ਤੁਸੀਂ ਦੇਖ ਲਓ, ਠੀਕ ਆ ਜੀ। ਤੇ ਕੱਦ ਵੱਡਾ, ਠੀਕ ਆ ਜੀ।
ਚਵਾਈ ਬੜੀ ਚੰਗੀ ਲੱਗੀ ਸੰਧੂ ਸਾਹਿਬ, ਬਹੁਤ ਜ਼ਿਆਦਾ ਚੋਣ ਚੰਗੀ ਲੱਗੀ ਕਰਮ ਵਾਲੀ ਨੂੰ।
ਵਰੀ ਬੁਰੀ ਫਿਰ ਪੂਰੀ ਆ ਤਸੱਲੀ ਨਾਲ।
ਹਾਂਜੀ ਹਾਂਜੀ।
ਹਾਂ,
3 3.5 ਕਿਲੋ ਸਵੇਰੇ ਚੋਈ ਸੰਧੂ ਸਾਹਿਬ, ਚੋਣ ਬਹੁਤ ਜ਼ਿਆਦਾ ਖਰੀ ਨਿਕਲੀ ਆ।
ਠੀਕ ਹੈ ਜੀ।
ਹਾਂਜੀ।
ਲਓ ਵੀ ਚੱਡੇ ਲੇਵੇ ਤੋਂ ਇੱਕ ਤੁਸੀਂ ਜੱਜਮੈਂਟ ਕਰ ਦੋਗੇ, ਬਹੁਤ ਸੋਹਣਾ ਕਮਾਲ ਦਾ ਹਵਾਨਾ ਲੇਵਾ ਲੱਗਾ ਕਰਮ ਵਾਲੀ ਨੂੰ।
ਪਿੱਠ ਪੂਰਾ ਬੜਾ ਜ਼ਿਆਦਾ ਚੰਗਾ ਵਾ। ਬਾਕੀ ਸੰਧੂ ਸਾਹਿਬ ਬਿਲਕੁਲ ਹੀ ਪਤਲੀ ਚਮੜੀ ਆ, ਝੋਟੀ ਬਹੁਤ ਜ਼ਿਆਦਾ ਖਰੀ ਆ।
ਸੋ 13 14 13 14 ਕਿਲੋ ਦੋਸਤੋ ਪਹਿਲੇ ਸੂਏ ਪਲੂਣ ਝੋਟੀ ਨੇ ਦੁੱਧ ਚਵਾਇਆ। ਸੋ ਜਿੱਥੋਂ ਖਰੀਦੀ ਹੈ ਨਾਰਮਲੀ ਆਪਾਂ ਉੱਥੋਂ ਡਿਟੇਲ ਰਿਕਾਰਡ ਕਈ ਵਾਰ ਘਰ ਵਾਲੇ ਵੀਰਾਂ ਤੋਂ ਪੁੱਛ ਲੈਂਦੇ ਆ। ਉਹਨਾਂ ਦੇ ਦੱਸਣ ਮੁਤਾਬਕ 13 14 ਲੀਟਰ ਪਹਿਲਣ ਪਲੂਣ ਇਹ ਦੁੱਧ ਚਵਾ ਗਈ ਆ।
ਸੰਧੂ ਸਾਹਿਬ ਕਮੀ ਪੇਸ਼ੀ ਕੋਈ ਨਹੀਂ ਜੀ, ਜਿੱਡੀ ਜ਼ਿਆਦੀ ਇਹਦੀ ਚਵਾਈ ਨਾ, ਬਰੀਕੇ ਦੇ ਬੱਚਾ ਲਾ ਕੇ ਮਾੜੀਆਂ ਧਾਰਾਂ ਮਾਰ ਕੇ ਵਿਖਾਉਣੀਆਂ।
ਹਾਂ, ਸੋ ਬਹੁਤ ਸੋਹਣਾ ਥਣ ਭਾਂਡਾ, ਠੀਕ ਹੈ ਜੀ।
ਹਾਂਜੀ ਹਾਂਜੀ।
ਇਧਰੋਂ ਤੁਹਾਨੂੰ ਵਿਖਾਈਏ ਆਪਾਂ ਬਹਿਣੀ ਵਾਲੇ ਪਾਸਿਓਂ ਕਾਫੀ ਨਾਰ, ਕਾਫੀ ਵੇਨਸ ਹਵਾਨੇ ਦੇ ਉੱਪਰ ਤੁਹਾਨੂੰ ਦਿਖਾਈ ਦਊਗੀ, ਠੀਕ ਹੈ ਜੀ। ਮੁੱਠੀ ਮੁੱਠੀ ਥਣ ਤੇ ਬਹੁਤ ਸਫਾਈ ਵਾਲਾ ਚੱਡਾ ਲੇਵਾ ਕਰਮ ਵਾਲੀ ਦਾ। ਸੰਦੀਪ ਕੀ ਡਿਮਾਂਡ ਕਰਦਾ ਵੀਰੇ ਦੀ?
ਡਿਮਾਂਡ ਸੰਧੂ ਸਾਹਿਬ ਚਲੋ ਬੱਚਾ ਵੀ ਬਹੁਤ ਜ਼ਿਆਦਾ ਚੰਗਾ ਦੇ ਦਿੱਤਾ ਇਹਨਾਂ ਕਰਮਾਂ ਵਾਲੀ ਨੇ, ਤੇ ਚਲੋ ਝੋਟੀ ਆ ਵੀ ਬਹੁਤ ਜ਼ਿਆਦਾ ਖਰੀ ਆ।
ਹਾਂ
ਮੁੱਲ ਕਰਨ ਨੂੰ ਸੰਧੂ ਸਾਹਿਬ ਭਾਵੇਂ ਦੋ ਕਹੀਏ ਤੇ ਤਾਂ ਵੀ ਚਲੋ ਜਾਇਜ਼ ਆ, ਚਲੋ ਆਪਾਂ ਪਹਾੜਾਂ ਲਈ ਤੇ ਪਹਾੜਾਂ ਹੀ ਦੇ ਦੇਣੀ ਆ।
ਹਾਂ, ਆਪਾਂ ਨਾ ਬਿਲਕੁਲ ਜਾਇਜ਼ ਜਾਇਜ਼। ਹਾਂਜੀ,
ਸੰਧੂ ਸਾਹਿਬ ਮੁੱਲ ਕਰਦੇ ਆ 1.55, ਡੇਢ ਦੀ ਦੇ ਦਈਏ ਜੀ।
ਡੇਢ ਦੀ ਨਹੀਂ ਮਾਰ ਦਈਏ ਛਾਲ, ਵੱਡੀ ਮਾਰ ਕੇ ਛਾਲ ਦਈਏ ਕੋਈ 100 200 ਹਜ਼ਾਰ ਵਾਲਾ ਮਾਨਤਾਨ ਦੇ।
ਹਾਂਜੀ, ਇੱਕੋ ਹੀ ਗੱਲ ਕਰ ਦਈਏ,
ਇੱਕ ਦੀਆਂ ਜੇ ਨਾ ਫਿੱਟ ਬੈਠੀ ਦੂਜੀ ਵੀ ਕਰਾਉਂਗਾ।
1,40,000 ਦੀ ਝੋਟੀ ਦੇ ਦਾਂਗੇ ਸੰਧੂ ਸਾਹਿਬ, 1,40,000 ਦੀ ਝੋਟੀ ਦੇ ਦਾਂਗੇ।
1,40,000 ਦੀ।
ਬਾਕੀ ਬਹੁਤ ਹੀ ਜ਼ਿਆਦਾ ਖਰੀ ਆ ਸੰਧੂ ਸਾਹਿਬ, ਕੱਟੀ ਵੇਖੋ ਕਿੰਨੀ ਪਿਆਰੀ ਮਗਰ।
ਹਾਂ ਵੀ ਇਹੋ ਜਿਹਾ ਨਾਰਮਲੀ ਬੱਚਾ ਹੀ ਕੋਈ ਭੈਣ ਭਰਾ ਸ਼ੌਕੀਨ ਆਵੇ ਤਾਂ 10 15 ਹਜ਼ਾਰ ਦਾ ਬੱਚੇ ਦਾ ਮੁੱਲ ਲਾ ਦਿੰਦਾ।
10-15 ਹਜ਼ਾਰ ਦਾ ਬੱਚਾ ਜੇ ਸੰਧੂ ਸਾਹਿਬ ਜੇ ਹਿਸਾਬ ਨਾਲ ਕੱਟੀ ਮਗਰ, ਇਹਦਾ ਬੜਾ ਜ਼ਿਆਦਾ ਵਾਧਾ, ਬਿਲਕੁਲ ਜਾਇਜ਼ ਆਪਾਂ ਮੁੱਲ ਕੀਤਾ ਜੇ, ਉਹ ਚੋਂ ਕੱਲੇ ਛੋੜ ਹੀ ਹੋਣੀ 100 ਰੁਪਈਆ, 1.40 ਦੀ ਝੋਟੀ ਗਾੜੀ ਲਾ ਦਾਂਗੇ।
ਮਗਰ ਚੰਗੀ ਕੱਟੀ ਆ। ਠੀਕ ਹੈ ਵੀਰੇ। ਲਓ ਵੀ ਠੀਕ ਆ,
ਬਾਕੀ ਚਵਾ ਕੇ ਧਾਰਾਂ ਮਾਰ ਕੇ ਵਿਖਾਉਣੇ ਆ, ਬਹੁਤ ਜ਼ਿਆਦਾ ਚਵਾਈ ਦੀ ਚੰਗੀ ਬਰੀਕੇ
ਦਿਖਾਵਾਂਗੇ ਪੂਰੀ ਪ੍ਰੋਪਰ। 1,40,000 ਦੀ ਦੋਸਤੋ ਸੰਦੀਪ ਆਂਦਾ ਵੀ ਝੋਟੀ ਦੇਣੀ ਆ ਆਪਾਂ। ਬਾਕੀ ਵੇਖੋ ਤੁਸੀਂ 15 14 15 ਕਿਲੋ ਦੁੱਧ ਚਵਾ ਗਈ ਤੇ ਮੈਨੂੰ ਲੱਗਦਾ ਵੀ ਇਹਨੇ ਆਪਦਾ ਹੱਕ ਪੂਰਾ ਕਰ ਦੇਣਾ।
ਬਹੁਤ ਜ਼ਿਆਦਾ ਖਰੀ ਝੋਟੀ ਆ ਸੰਧੂ ਸਾਹਿਬ। ਚਲੋ ਝੋਟੀ ਭਾਵੇਂ ਡੇਢ ਤੋਂ ਵੀ ਤਾਂ ਵਜੇ ਹਿਸਾਬ ਨਾਲ ਵਿਸਾਖੀ ਲਾਗੇ ਆਉਂਦੀ ਨਾ, ਝੋਟੀ ਜਿੰਨੇ ਦੀ ਮਰਜ਼ੀ ਮੇਲੇ 'ਚ ਵੀ 2-2.5 ਦੇ ਭਾਵੇਂ ਵੇਚ ਦਈਏ, ਪਰ ਜੇ ਆਪਾਂ ਭਾਣਾ ਲਈ ਤੇ ਭਾਣਾ ਦੇ ਦੇਣੀ ਆ
ਹਾਂ ਚਲੋ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਬਾਕੀ ਬਹੁਤ ਖੂਬਸੂਰਤ ਚੱਡੇ ਲੇਵੇ ਦੀ ਬੜੀ ਪੱਧਰ ਆ, ਠੀਕ ਆ ਜੀ।
ਜੀ।
ਇਹਦੀ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਆ। ਉਹ ਤੋਂ ਪਹਿਲਾਂ ਇੱਕ ਵਾਰੀ ਆਪਾਂ ਗੱਲ ਕਰ ਲੈਂਦੇ ਹਾਂ। ਇੱਕ ਗੱਭਣ ਵੈੜ ਤੁਹਾਨੂੰ ਦਿਖਾ ਦਈਏ।
ਇਹ ਗੱਬਣ ਵਹਿੜ ਆ ਗਈ ਸੰਧੂ ਸਾਹਿਬ, ਭਾਲ ਜੀ ਆਈ ਰਾਤ ਦੀ, ਇਹਨੂੰ ਉਹ ਵੀ ਇਹਨਾਂ ਨੂੰ ਨਵਾਇਆ ਧਵਾਇਆ, ਠੰਡੀ ਧੀਰੀ ਤੇ ਬਹੁਤ ਜ਼ਿਆਦੀ ਐ ਬੰਨੇ ਨਾ ਭਾਲ ਜੀ ਆਵੇ, ਕੱਚੀ ਭਾਲਿਆ, ਬਿਲਕੁਲ ਕੱਚੀ ਭਾਲਿਆ।
ਹਾਂਜੀ ਹਾਂਜੀ, ਆ ਭਲੂਣ ਪਾ ਗਈ ਹਨਾ। ਹਾਂ
ਅਗਲਾ ਟਿੱਪ ਕੇ ਜਰੀ ਨਾ ਜਿੱਦਾਂ ਮਰਜ਼ੀ ਰੁਪਈਏ ਦੇ ਦਿਆ। ਵੇਖੋ ਸ਼ਾਇਦ ਅਗਲੇ ਥਾਂ 'ਚ ਆਉਣ ਦਿਆ
ਲਓ ਜੀ, ਟਿੱਪਣ ਵੀ ਸ਼ਾਇਦ ਆਉਂਦਾ ਮਖਿਆਲ ਹੀ ਹੈ। ਲਓ ਜੀ, ਸੋ ਟਿੱਪਣ ਦੋਸਤੋ ਤੁਸੀਂ ਵੇਖੋਗੇ ਬਿਲਕੁਲ ਸ਼ਹਿਦ ਆਉਂਦਾ।
ਆ, ਮਗਰਲਾ ਸਗੋਂ ਦੁੱਧ ਹੁੰਦਾ ਜੀ।
ਹਾਂ ਆਹ ਦੇਖੋ ਜੀ, ਠੀਕ ਆ ਜੀ।
ਲਓ ਜੀ,
ਸੋ ਅੱਧ ਪਚਾ ਤੋਂ ਬੌਲਾ ਬੂਲਾ ਜਿਹੜਾ ਭੰਨ ਗਈ ਆ।
ਇੱਕ ਨੰਬਰ ਜਾਣੀ ਕਿ ਤਪਾਈ ਦੀ ਆ ਤੇ ਬੜੀ ਠੰਡੀ ਧੀਰੀ ਗਾਂ ਵਾ ਸੰਧੂ ਸਾਹਿਬ।
ਹਾਂ
ਤੇ ਬਾਕੀ ਸੁਬਾ ਤੀਜਾ ਸੂਣੀ ਜੀ,
ਸੋ ਯਾਰ ਸੰਦੀਪ ਸੁੰਦੀ ਹੋਊਗੀ ਤੀਜਾ ਕੁ? ਲਓ ਜੀ, ਤੀਜਾ ਸੂਆ ਸੂਣ ਵਾਲੀ ਆ।
ਚੰਗੀ ਥਣ ਭਾਂਡੇ ਲਈ। ਚਲੋ ਉਤਰਾ ਅਜੇ 2-4 ਦਿਨ ਸੰਧੂ ਸਾਹਿਬ ਆਰਾਮ ਨਾਲ ਇਹਨੇ ਲੈ ਜਾਣੇ ਆ, ਬਾਕੀ ਚੰਗੀ ਥੱਲੋਂ ਖੁੱਲੂਗੀ।
ਹਾਂ
ਚਲੋ ਆ ਜਾਣ ਭਲ ਭੁਲ ਕਰਕੇ ਬਰੁੱਬੀ ਜਾਪਦੀ ਬੈਠ ਅਜੇ, ਬਾਕੀ ਸੁਥਰੀ ਜਿੰਨੀ ਹੈਗੀ ਆ।
ਹਾਂ, ਤੇ ਭਲਾ ਭੁਲਾ ਜੋ ਡੁੱਬੇ ਆ ਥੋੜਾ ਜਿਹਾ।
ਹਾਂਜੀ ਹਾਂਜੀ,
ਸੋ ਚੱਡੇ ਲੇਵੇ ਦੀ ਦੋਸਤੋ ਤੁਸੀਂ ਵੇਖ ਸਕਦੇ ਠੀਕ ਆ, ਭਲੂਣ ਨਾਰਮਲੀ ਹੈਗੀ ਆ, ਉਹ ਸਾਰੇ ਭਰਾਵਾਂ ਨੇ ਵੇਖ ਕੇ ਵੀ ਤੁਹਾਨੂੰ ਪਤਾ ਲੱਗ ਹੀ ਜਾਣਾ। ਬਾਕੀ ਵਜਨ ਵਟਾ ਪੂਰਾ ਬੈਠ ਦਾ, ਤੀਜਾ ਸੂਆ ਸੂਣ ਵਾਲੀ ਆ, ਲੰਬਾਈ ਲੰਬੂਈ ਬਹੁਤ ਤੇ ਭਾਰੀ ਫੁੱਲ ਵਜਨ ਵਿੱਚ ਆ।
ਭਾਰੀ ਪੂਰੀ ਪੂਰੀ ਆ
ਸੋ ਟਿੱਪ ਕੇ ਤੁਹਾਨੂੰ ਦਿਖਾ ਦਿੱਤੀ ਆ। ਅੱਗੇ ਕਿਸੇ ਸੱਜਣ ਨੇ ਸੌਦਾ ਕਰਨਾ ਤੇ ਆਪਦੀ ਹੱਥੀਂ ਅੱਖੀਂ ਵੇਖ ਕੇ ਜ਼ਰੂਰ ਇੱਥੇ ਆਪਣੀ ਟਿੱਪ ਕੇ ਤਸੱਲੀ ਕਰ ਲਿਓ।
ਚੰਗੀ ਵਜਨ ਲੋਡ ਵਾਲੀ, ਬਾਕੀ ਤਸੱਲੀ ਕਰਕੇ ਸੰਧੂ ਸਾਹਿਬ ਅਗਲਾ ਖੜੇ ਤਸੱਲੀ ਕਰਕੇ ਆਪਾਂ ਲਿਆਂਦੀ ਆ।
ਠੀਕ ਆ ਜੀ।
ਬਾਕੀ ਥਣ ਭਾਂਡੇ ਦੇ ਹਿਸਾਬ ਆ, ਕੋਈ ਪਿੱਛੇ ਭਾਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਠੀਕ ਆ ਵੀਰੇ।
ਠੰਡੀ ਧੀਰੀ ਵੈੜ ਜਿੰਨੀ ਹੈਗੀ ਆ।
ਲਓ ਵੀ ਬਾਕੀ ਭਾਰਾ ਜੁੱਸਾ, ਫੁੱਲ ਵਜਨ ਵੇਟ ਆ। ਤੇ ਦੁੱਧ ਅੱਗੇ ਦੋਸਤੋ ਸੇਵਾ ਦਾ, ਠੀਕ ਆ ਜੀ।
ਚਲੋ ਦੁੱਧ ਜਿੰਨਾ ਪਾਊਗਾ ਕੋਈ ਵੀਰ ਭਰਾ ਓਨਾ ਹੀ ਚੋਲੂਗਾ।
ਦੁੱਧ ਜਿੰਨੀ ਕੁ ਸੇਵਾ ਕਰ ਲੂਗੇ ਭਰਾ। ਹਾਂ, ਦੁੱਧ ਨਹੀਂ ਕਰਮਾਂ ਵਾਲੀ, ਠੀਕ ਆ ਜੀ, ਚੋਣ ਵਾਲੇ ਪਾਸੇ ਰਹਿਣ ਦਿੰਦੀ ਕਸਰ।
ਇੱਕ ਸੰਧੂ ਸਾਹਿਬ ਹੈ ਕ੍ਰੋਸ ਚ ਆ, ਚਲੋ ਕ੍ਰੋਸ ਦਾ ਵਾਧਾ ਹੁਣ ਗਰਮੀ ਚ।
ਬਿਲਕੁਲ ਜੀ ਬਿਲਕੁਲ।
ਬੜੀ ਠੰਡੀ ਧੀਰੀ ਉਸ ਤਰ੍ਹਾਂ ਸੰਧੂ ਸਾਹਿਬ।
ਆ ਦੇਖੋ, ਸੋ ਇੱਕ ਇਧਰ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਪ੍ਰੋਪਰ ਦਿਖਾਉਣੇ ਆਪਾਂ, ਠੀਕ ਆ ਜੀ।
ਹੋਰ ਆਵੇ ਆ ਭਾਲ ਜ਼ਰੂਰ ਹੈ, ਬਾਕੀ ਥਣ ਹੱਥੀ ਚਵਾਈ ਵਾਲਾ ਵਾ। ਭਾਵੇਂ ਇਦਾਂ ਬਈ ਬੈਠੇ ਰਹੋ ਥੱਲੇ, ਕੋਈ ਪ੍ਰੋਬਲਮ ਹੀ ਕੋਈ ਨਹੀਂ।
ਲਓ ਜੀ, ਠੀਕ ਆ ਜੀ। ਇਹ ਬਹਿਣੀ ਵਾਲੇ ਪਾਸਿਓਂ ਆ। ਕੋਈ ਵੀਰ ਇਹ ਨਾ ਕਿ ਥਣ ਪੂਰਾ ਹੱਥੀ ਮੁੱਠੀ ਵਾਲਾ, ਥੋੜਾ ਭਲਾ ਭਲਾ ਦੇ ਵਿੱਚ ਥੋੜਾ ਥਣ ਡੁੱਬ ਜਾਂਦਾ ਜਦੋਂ ਭਲਾ ਉਤਰ ਗਈਆਂ ਸੂਣ ਸਵਾਉਣ ਤੋਂ ਬਾਅਦ, ਜਾਂ ਪਹਿਲਾਂ ਵੀ ਨਾਰਮਲੀ ਗੱਲ ਕਰੀਏ ਤੇ ਬਿਲਕੁਲ ਹੱਥੀ ਮੁੱਠੀ ਵਾਲਾ ਥਣ।
ਹੱਥੀ ਮੁੱਠੀ ਵਾਲਾ ਥਣ ਆ, ਯਾਰ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ ਕ੍ਰੋਸ ਚ ਆਉਂਦੀ ਆ।
ਸੰਦੀਪ, ਕੀ ਡਿਮਾਂਡ, ਕੀ ਮੁੱਲ?
ਚਲੋ ਸੰਧੂ ਸਾਹਿਬ ਇਹ ਵੀ ਜਾਇਜ਼ ਲਈ ਜਾਇਜ਼ ਹੀ ਆਪਾਂ ਦੇ ਦੇਣੀ ਆ। ਚਲੋ ਵੱਛੀ ਤੇ ਭਾਵੇਂ ਦੀ 85,000 ਦੀ ਵੇਚਦੀ ਹੈ।
ਹਾਂ
85,000 ਸੰਧੂ ਸਾਹਿਬ ਮੁੱਲ ਕਰਦੇ ਆ ਤੇ 76,000 ਦਾ ਦੇ ਲਿਆ ਕਰਦੇ ਆ ਜੱਸ ਨੂੰ ਜੀ।
ਹਾਂ, 76,000 ਦਾ ਐਂਡ ਤੋਂ ਐਂਡ ਹੀ।
76,000 ਦਾ ਦੇ ਲਿਆ ਆ। 75,000 ਦੀ ਦੇ ਦਾਂਗੇ ਐਂਡ ਤੋਂ ਐਂਡ ਸੰਧੂ ਸਾਹਿਬ।
ਠੀਕ ਹੈ। ਲਓ ਵੀ ਇਹ 75,000 ਦੀ ਕਿਸਾਨ ਵੀਰੋ ਮਿਲ ਜੂਗੀ।
ਹਾਂਜੀ, 75,000 ਦੀ ਵੱਛੀ ਦੇ ਦਾਂ, ਬਹੁਤ ਜ਼ਿਆਦਾ ਚੰਗੀ ਵੱਛੀ ਆ।
ਡਿਮਾਂਡ 80, 82, 85 ਕੁਛ ਵੀ।
ਚੰਗਾ ਦੁੱਧ ਚਵਾਓਗੇ ਸੰਧੂ ਸਾਹਿਬ, ਚਲੋ ਮਹਾਰਾਜ ਮਿਹਰ ਕਰੇ ਅਗਲੇ ਤੇ 25 ਕਿਲੋ ਆਂਦੇ ਚੋਇਆ, ਬਾਕੀ ਗਾੜੀ ਨੂੰ ਕਰਮੇ ਆ ਜੀ ਅਗਲੇ ਦੀ।
ਬਿਲਕੁਲ ਜੀ ਬਿਲਕੁਲ।
ਵਾਹ ਪਰੇ ਖਲੜਿਆ ਜੀ।
ਹਾਂ, ਲਓ ਵੀ ਭਰਾਵੋ ਕਰੋ ਚੈੱਕ, ਠੀਕ ਹੈ ਜੀ। ਸੋ ਤੀਜਾ ਸੂਆ ਸੂਣ ਵਾਲੀ ਆ ਤੇ ਇਹ ਵੈੜ ਦੀ ਡਿਟੇਲ। ਇੱਧਰ ਇੱਕ ਤੁਹਾਨੂੰ ਆਪਾਂ ਕ੍ਰੋਸ ਅੰਗ ਦੇ ਵਿੱਚ ਵੈੜ ਦਿਖਾ ਦਿੰਦੇ ਆ।
ਹੋ ਗਈ ਤਿਆਰ ਸੰਧੂ ਸਾਹਿਬ, ਚਲੋ ਅੱਗੇ ਕੱਚੀ ਜ਼ਿਆਦੀ ਸੀ ਵੱਛੀ
ਉਦੋਂ ਪਹਿਲਾਂ ਆਪਾਂ ਧਾਰਾਂ ਮਾਰ ਕੇ ਦਿਖਾ ਦਈਏ ਸੰਦੀਪ ਭਾਈ, ਉਦੋਂ ਪਹਿਲਾਂ ਆਪਾਂ ਜਿਹੜੀਆਂ ਝੋਟੀ ਦੀਆਂ ਧਾਰਾਂ ਮਾਰ ਦਈਏ ਕਿਉਂਕਿ ਪਸਮਾਜ ਆ ਗਈ ਆ।
ਤੇ ਹਾਂਜੀ ਚਲੋ ਜੀ, ਲਓ ਜੀ,
ਬਾਲਟੀ ਫੜ ਲਓ ਤੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਚਲੋ ਜੀ,
ਬਾਕੀ ਤੁਸੀਂ ਵੇਖ ਸਕਦੇ ਹੋ ਕਿਸਾਨ ਵੀਰੋ, ਬੱਚਾ ਪ੍ਰੋਪਰ ਚੁੰਗਣ ਡਿਆ।
ਚੱਲ ਮਿੱਟੇ
ਕਈ ਵਾਰ ਕਿਸੇ ਭਰਾ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਹੋਵੇ, ਜਿੰਨਾ ਵੀ ਹੋਊਗਾ ਕੰਮ ਸਾਫ਼ ਸੁਥਰਾ ਕਰਾਂਗੇ।
ਸੰਧੂ ਸਾਹਿਬ ਕੋਈ
ਇੱਕ ਨੰਬਰ ਪੂਰਾ ਸਾਫ਼ ਸੁਥਰਾ ਕੰਮ ਆ। ਵੇਖੋ ਅਗਲੇ ਥਣਾਂ ਦੀ ਚੋਣ ਵੇਖੋ ਜੀ, ਮੋਟੀ ਧਾਰ, ਠੀਕ ਆ। ਆਹ ਚਵਾਈ ਆ ਅਗਲੇ ਥਣਾਂ ਦੀ।
ਵੇਖੋ ਚੋਣ ਸੰਧੂ ਸਾਹਿਬ, ਛਿੱਕੇ ਛੜਾਈ ਹੁੰਦੀ, ਪੋਲੀ ਬਹੁਤ ਜ਼ਿਆਦੀ ਕਰਮ ਵਾਲੀ।
ਲਓ ਜੀ, ਇਹ ਮਗਰਲੇ ਥਣ ਕਰੋ ਚੈੱਕ। ਆ ਲਓ ਜੀ, ਇਹ ਚਵਾਈ ਆ ਦੋਸਤੋ ਇਸ ਝੋਟੀ ਦੀ, ਇਸ ਮੈਂਹ ਦੀ।
ਠੀਕ ਹੈ ਜੀ,
ਲਓ ਵੀ ਭਰਾਵੋ, ਠੀਕ ਆ ਜੀ। ਆਹ ਵੇਖੋ, ਸੋ ਪਸਮ ਪੁਸਮ ਦੇ ਥਣ ਆ, ਬਾਕੀ ਨਾੜਾ ਨੂੜਾ ਹਵਾਨੇ ਚੱਡੇ ਦੇ ਉੱਪਰ ਕਾਫੀ ਬਹੁਤ ਸੋਹਣਾ ਚੱਡਾ ਲੇਵਾ, ਸਾਫ ਸੁਥਰਾ, ਨੋ ਡਾਊਟ।
ਬਹੁਤ ਜ਼ਿਆਦਾ ਚੋਣ ਚੰਗੀ ਸੰਧੂ ਸਾਹਿਬ।
ਕੋਈ ਭਰਾ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਲੇ। ਬਹੁਤ ਸੋਹਣੀ ਝੋਟੀ ਆ, ਮਗਰ ਕੱਟੀ niliravi ਦੀ।
ਇਹ ਵੀ ਸੰਧੂ ਸਾਹਿਬ ਤਿਆਰ ਹੋ ਗਈ ਆ, ਬਸ ਅਜੇ ਹਫਤਾ ਲੈ ਜਾਣਾ ਵੱਛੀ ਨੇ, ਚੰਗੀ ਥੱਲਿਓਂ ਖੁੱਲਣ ਦਈ ਇਹ ਵੀ।
ਇੱਧਰ ਹਾਂ ਹਾਂ
ਚਲੋ ਗਰਮੀਆਂ ਦਾ ਤੋਹਫਾ ਹੀ ਆ ਵੀ, ਕਰਮਾਂ ਵਾਲੀ ਹੱਸ ਕੇ ਵੇਖ ਜਾਣੀ ਜਦੋਂ ਸੂਪੀ ਚ ਤਿਆਰ ਹੋ ਗਈ।
ਵੀ ਹਜੇ ਵੀ ਲੈ ਜੂਗੀ ਦਿਨ ਹਨਾ, ਬਾਕੀ ਹੋ ਜੂ ਬਣ ਬਣ ਕਮਲੀ ਇਹ ਵੀ।
ਹਫਤਾ ਲੈ ਜਾਣਾ ਆਰਾਮ ਨਾਲ ਸੰਧੂ ਸਾਹਿਬ। ਹਾਂ ਸੰਧੂ ਸਾਹਿਬ, ਪਲਾਟ ਹੀ ਲਾ ਦਿੰਦੇ ਨੇ ਕਰਮਾਂ ਵਾਲੀ ਨੇ।
ਲਓ ਵੀ ਠੀਕ ਆ ਜੀ। ਸੋ ਦੋਹਰਾ ਥਣ ਵੈੜ ਨੂੰ, ਕੱਦ ਵੱਡਾ। ਸੂਆ ਸੰਦੀਪ ਕਿੰਨਵਾਂ, ਤੀਜਾ ਕਹੂਗੀ?
ਥੋੜੀਆਂ ਸੰਧੂ ਤੀਜਾ ਜੀ, ਉਹਨਾਂ ਦੂਜਾ ਆਖਿਆ ਪਰ ਆਪਾਂ ਤੀਜਾ ਮੰਨ ਕੇ ਦੇਣੀ ਜਿਹੜੇ ਭਰਾ ਨੂੰ ਦਿੱਤੀ।
ਲਓ ਵੀ ਤੀਜਾ ਸੂਆ ਦੋਸਤੋ ਸੂਣ ਵਾਲੀ ਆ। ਤੇ ਰੰਗ ਬਰਾਊਨ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਬਦਾਮੀ ਰੰਗਾ ਜਿਹਾ ਰੰਗ ਆ ਕਰਮ ਵਾਲੀ ਦਾ। ਤੇ ਲੰਬਾ ਥਣ, ਮੁੱਠੀ ਮੁੱਠੀ ਥਣ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਕਰ ਲਓ ਚੈੱਕ। ਸੋ ਚੱਡਾ ਲੇਵਾ ਕਰਮਾਂ ਵਾਲੀ ਚੰਗਾ ਮਾਰੂਗੀ ਹਜੇ ਤਕਰੀਬਨ 5 6 7 ਹਫਤਾ ਅੰਗ ਕੇ ਕੋਈ ਸੌਦਾ ਕਰੇ, ਇਹ ਹਫਤਾ ਖੰਡ ਹਜੇ ਸਮਾਂ ਲੈ ਕੇ ਜਾ ਸਕਦੀ ਹੈ। ਤੇ ਬਾਕੀ weight ਬੂਟ ਵਜਨ ਵੀ ਕਰਮਾਂ ਵਾਲੀ ਦਾ ਜਿੰਨਾ ਹੈਗਾ ਬਿਲਕੁਲ ਤੁਹਾਡੇ ਸਾਹਮਣੇ।
ਚੰਗਾ ਸੰਧੂ ਸਾਹਿਬ, ਬਾਕੀ ਇਹਨੇ ਹਫਤਾ ਆਰਾਮ ਨਾਲ ਲੈ ਜਾਣਾ ਜੀ। ਫਿਰ ਕਈ ਵੀਰ ਭਰਾ ਹੋ ਦਿੰਦੇ ਵੀ ਸੂਈ ਨਹੀਂ ਅਜੇ, ਇਹਨੇ ਆਰਾਮ ਨਾਲ ਹਫਤਾ ਲੈ ਜਾਣਾ।
ਅੱਛਾ ਸੰਦੀਪ, ਆਪਣੇ ਭੈਣ ਭਰਾਵਾਂ ਨੂੰ ਤਿੱਪਣ ਟੁੱਪਣ ਦੀ ਗਰੰਟੀ ਤਸੱਲੀ ਤੇ ਭਾਰ ਪਿੱਛੇ ਤੇ ਰਹੂਗੀ?
ਫੁੱਲ ਗਰੰਟੀ, ਪਿੱਛੇ ਭਾਰ ਦੀ ਪੂਰੀ ਗਰੰਟੀ, ਥਣਾਂ ਦੀ ਚਵਾਂ ਦੀ ਪੂਰੀ ਗਰੰਟੀ ਦੇਵਾਂਗੇ।
ਠੀਕ ਆ ਬਾਈ। ਲਓ ਵੀ ਭਾਰ ਪਿੱਛੇ ਦੀ ਤੇ ਥਣਾਂ ਦੀ ਗਰੰਟੀ ਤਸੱਲੀ ਆ ਭਰਾਵਾਂ ਨੂੰ ਜਿਹੜੇ ਵੀਰ ਕੋਈ ਸੱਜਣ ਖਰੀਦਣ ਆ ਰਹੇ ਆ।
ਫੁੱਲ ਫੁੱਲ ਤਸੱਲੀ ਸੰਧੂ ਸਾਹਿਬ।
ਠੀਕ ਆ ਜੀ। ਸੋ ਤਿੱਪਣ ਇੱਕ ਨੰਬਰ ਹੋਊਗੀ ਤੇ ਭਾਰ ਪਿੱਛੇ ਦੀ ਸਮੱਸਿਆ ਤੋਂ ਰਹਿਤ ਆ ਚੀਜ਼। ਕੱਦ ਵੱਡਾ, ਵੇਲ ਚੰਗੀ।
ਸੰਧੂ ਸਾਹਿਬ ਵੇਖ ਲਓ, ਇੱਕ ਦਿਨ ਛੱਡ ਕੇ ਇੱਕ ਦਿਨ ਆਪਾਂ ਵੀਡੀਓ ਪਾਉਣੇ, ਰੋਜ਼ ਰੋਜ਼ ਮਾਲ ਵੇਚਦੇ ਆ। ਚਲੋ ਮਾਲੇ ਲਾਂਭੇ ਵਾਲਾ ਆਪਾਂ ਮਾਲ ਵੇਚਣਾ ਹੀ ਨਹੀਂਗਾ।
ਹਾਂ ਵੇਖਣਾ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲੈ ਵੀ ਸੰਦੀਪ, ਕੀ ਮੁੱਲ ਵਾਲੀ ਕੀ ਡਿਮਾਂਡ ਕਰਦੀ ਜੀ?
ਸੰਧੂ ਸਾਹਿਬ, ਮੁੱਲ ਕਰਦੇ ਦਾ 62,000 ਰੁਪਇਆ ਤੇ 60,000 ਦੀ ਦੇ ਦਈਏ।
ਆ 60,000 ਦੀ।
ਹਾਂਜੀ,
ਵੇਖ ਲਾ ਜੇ ਕੋਈ ਰਾਇਤ ਰੂਤ ਹੈਗੀ ਹੈ ਕੱਢ ਕੇ ਦੇ ਦਈਏ ਕਸਰਾਂ।
3000 ਛੋਟ ਕਰ ਦਈਏ, 57,000 ਦੀ ਦੇ ਦਈਏ ਜੱਸ 57 ਦੀ ਜਾਣ ਦੋ ਫਿਰ।
ਆਹੋ ਠੀਕ ਆ ਜੀ।
ਵੈੜ ਵੀ ਚੰਗੀ ਸੰਧੂ ਸਾਹਿਬ, ਭਾਅ ਵੀ ਬਿਲਕੁਲ ਜਾਇਜ਼ ਆ।
ਲਓ ਵੀ ਇਹ 57,000 ਦੀ ਵੀ ਭਰਾਵੋ ਮਿਲ ਜੂਗੀ। 60 62 ਡਿਮਾਂਡ ਕੁਛ ਵੀ ਹੈ ਤੇ 57,000 ਦੀ ਲੈ ਦੇ ਆ। ਸੋ ਥਣਾਂ ਵਾਲੇ ਪਾਸੇ ਤੇ ਭਾਰ ਪਿੱਛੇ ਤੋਂ ਮੇਰਾ ਭਰਾ ਬਿਲਕੁਲ ਬੇਧੜਕ ਹੋ ਕੇ ਸੌਦਾ ਕਰੇ। ਕੱਦ ਵੱਡਾ, ਕ੍ਰੋਸ ਜਿਹਾ ਅੰਗ ਇਸ ਵੈੜ ਦਾ। ਤੇ ਇੱਧਰ ਆਪਾਂ ਇੱਕ ਤੁਹਾਨੂੰ ਮਾਲੀ ਦਿਖਾ ਦਿੰਨੇ ਆ। ਸਟਾਰਟਿੰਗ ਤੋਂ ਵੀ ਜ਼ਿਕਰ ਕੀਤਾ ਸੀ, ਖੀਰਾ ਮਾਲੀ ਆ, ਕੱਟਾ ਬਹੁਤ ਪਿਆਰਾ।
ਇਹ ਸੰਧੂ ਸਾਹਿਬ ਖੀਰਾ ਜੇ।
ਠੀਕ ਹੈ ਜੀ, ਠੀਕ ਹੈ। ਬਾਕੀ ਸੰਦੀਪ ਕੱਟਾ ਹੈ ਬਹੁਤ ਪਿਆਰਾ ਯਾਰ, ਮੈਨੂੰ ਤਾਂ ਵੀ ਹੈ ਵੀ ਖੀਰਾ ਹੀ ਹੈ ਨਾ।
ਸੰਧੂ ਸਾਹਿਬ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਇਹ,
ਠੀਕ ਹੈ। ਕਿਹੜੇ ਸਾਹ ਦਾ ਜੀ?
ਮੋਦੀ ਸਾਹਿਬ ਦਾ ਜੀ।
ਮੋਦੀ ਸਾਹ ਦਾ।
ਜੀ
ਠੀਕ ਹੈ ਵੀਰੇ। ਲਓ ਵੀ ਬੇਲਬੁਲ ਸਪੈਸ਼ਲ ਆ। ਠੀਕ ਆ ਜੀ। ਮਾਲੀ ਕੱਟਾ ਇੱਕ ਵਾਰੀ ਆਪਾਂ ਤੁਹਾਨੂੰ ਪ੍ਰੋਪਰ ਤੋੜ ਕੇ ਦਿਖਾਵਾਂਗੇ ਤਸੱਲੀ ਦੇ ਨਾਲ। ਲਓ ਵੀ ਕਰੋ ਚੈੱਕ। ਸੋ ਦੋਸਤੋ ਖੀਰਾ ਕੱਟਾ ਦੁੱਧ ਦੰਦ ਦਾ, ਠੀਕ ਆ ਜੀ। ਮੂੰਹ ਫੜ ਕੇ ਤਸੱਲੀ ਨਾਲ ਵੀ ਤੁਹਾਨੂੰ ਆਪਾਂ ਦਿਖਾਵਾਂਗੇ।
ਦਿਖਾ ਦਾਂਗੇ ਸੰਧੂ ਸਾਹਿਬ ਆਪਾਂ ਵਿੱਚ।
ਤੇ ਬਿਲਕੁਲ ਖੀਰਾ ਪਿਓਰ ਦੁੱਧ ਦੰਦ ਕੱਟਾ ਮਿਲਕ ਟੀਥ।
ਸੰਧੂ ਸਾਹਿਬ ਬੰਦੇ ਦੇ ਸਿਰ ਜਿੱਡਾ ਉੱਚਾ ਵਾ, ਪੂਰਾ ਵੱਡਾ।
ਠੀਕ ਆ ਜੀ। ਸੋ ਏਜ ਦੀ ਗੱਲ ਕਰ ਲਈਏ ਤਾਂ ਮੈਨੂੰ ਲੱਗਦਾ ਵੀ ਸੰਦੀਪ ਅਜੇ 2 ਸਾਲ ਦੇ ਅੰਦਰ ਬਾਹਰ ਹੀ ਆ,
ਅੰਦਰੇ ਸੰਧੂ ਸਾਹਿਬ 18, ਯਾਨੀ ਕਿ ਇੱਥੇ ਕਿ 18 20 ਮਹੀਨਿਆਂ ਦੇ ਲਾਗੇ ਬੰਨੇ।
ਤੇ 1.75 ਸਾਲ ਦੀ ਉਮਰ ਹੀ ਆ ਜੇ।
ਹਾਂਜੀ, 18 ਕੁ ਮਹੀਨਿਆਂ ਦੇ ਲਾਗੇ ਬੰਨੇ ਆ।
ਲਓ ਵੀ 1.75 ਸਾਲ ਦੀ ਉਮਰ ਆ ਤੇ ਕੱਟੇ ਦਾ ਰੋਹਬ ਰਾਬ ਮੇਰਾ ਭਰਾ ਚੈੱਕ ਕਰੋ, ਬੇਲ ਸਪੈਸ਼ਲ, ਹਾਈਟ ਕੱਦ ਪੂਰੀ।
ਸਿੰਗੀ ਸੁੰਗੀ ਬਹੁਤ ਸਪੈਸ਼ਲ ਲੱਗੀ ਆ।
ਆਹ ਦੇਖੋ ਜੀ। ਸੋ ਸ਼ਾਹੀ ਸੂਈ ਝੋਟੇ ਦੀ ਬਹੁਤ ਆ। ਕਿਸੇ ਭਰਾ ਨੇ ਮਾਲ ਪਸ਼ੂਆਂ ਦੇ ਵਿੱਚ ਰੱਖਣਾ ਤੇ ਮੇਰਾ ਭਰਾ ਚੰਗੀ ਨਸਲ ਬਰੀਡ ਤੇ ਕੰਮ ਕਰ ਸਕਦੇ ਜੀ।
ਦੋਂਦਾ ਚੌਗਾ ਛਿੱਗਾ ਸੰਧੂ ਸਾਹਿਬ ਜਿੰਨੇ ਚਿਰ ਹੋਣਾ ਬਹੁਤ ਵੱਡਾ ਮਾਲਿਕ ਕਟਾ ਮਾਲੀ ਭਰੂ।
ਤੇ ਮਦਰ ਦਾ ਮਿਲਕ ਕੋਈ ਪਤਾ ਨਹੀਂ ਤਾਂ ਕਿੰਨਾ ਕੁ ਸੀ ਸੰਦੀਪ?
ਹਾਂਜੀ, 18 ਤੋਂ 20 ਲੀਟਰ ਸੰਧੂ ਸਾਹਿਬ, 18 20 ਲੀਟਰ ਸੰਧੂ ਸਾਹਿਬ, ਬੜੇ ਘਰਾਣੇ ਚੋਂ ਲਿਆ ਆਪਾਂ ਕਟਾ।
ਮਦਰ ਦਾ ਮਿਲਕ 18-20 ਲੀਟਰ। ਲਿਹਾਜੀ ਬੰਦਿਆਂ ਤੋਂ ਖਰੀਦਿਆ ਆਪਾਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਲਿਹਾਜੀ ਆਪਣੇ।
ਕੋਈ ਭਰਾ ਆਪਣਾ ਸੌਦਾ ਕਰੇ, ਪੈਸੇ ਭਰਨ ਨੂੰ ਤਿਆਰ ਹੋਵੇ ਤੇ ਉਹਨੂੰ ਮਾਂ ਮੂੰਹ ਮਦਰ ਮੁਦਰ ਦਾ ਕੋਈ ਪਿੱਛੋਂ ਬੈਕਗ੍ਰਾਉਂਡ ਵਿਖਾ ਸਕਦੇ?
ਸਾਰਾ ਸੰਧੂ ਸਾਹਿਬ ਮਾਲ ਹੀ ਹਰਿਆਣੇ ਦਾ ਉਹਨਾਂ ਕੋਲ।
ਠੀਕ ਆ ਜੀ। ਲਓ ਵੀ ਕਿਸੇ ਸੱਜਣ ਨੇ ਸੌਦਾ ਕਰਨਾ, ਇਹ ਨਹੀਂ ਵੀ ਕੋਈ ਚੀਜ਼ ਲੱਖ ਦੀ ਹੈ ਤੇ ਕੋਈ ਘੱਟ ਆ, ਠੀਕ ਆ ਜੀ, ਤੇ ਉਹਦਾ ਪਿੱਛੋਂ ਰਿਕਾਰਡ ਨਾ ਵੇਖਿਆ ਜਾਵੇ।
ਹਾਂਜੀ,
ਰਿਕਾਰਡ ਕਿਸੇ ਭਰਾ ਨੇ ਵੇਖਣਾ ਤੇ ਮੱਝ ਦਾ ਜਾਂ ਪਿਛਲੇ ਬੈਕਗ੍ਰਾਉਂਡ ਦਾ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਜੇ। ਕੱਟਾ ਬਹੁਤ ਪਿਆਰਾ, ਬਾਕੀ ਫੇਸ ਫੂਸ ਕੁਆਲਿਟੀ ਵਿਖਾਉਣੇ ਸੰਦੀਪ, ਇਹਨੂੰ ਫੇਸ ਕਰੀ ਦਾ ਮੂੰਹ।
ਸੁਥਰਾ ਤੇ ਬਹੁਤ ਜ਼ਿਆਦਾ। ਵੇਖੋ ਸੰਧੂ ਸਾਹਿਬ,
ਆ ਲੈ ਵੀ।
ਸਿੰਗੀ ਚੈੱਕ ਕਰੋ ਮੇਰਾ ਭਰਾ, ਕੱਲੀ ਉਹ ਕਹਿਣ ਵਾਲੀ ਗੱਲ ਨਹੀਂਗੀ। ਬਾਕੀ ਬਿਲਕੁਲ ਪੋਲੇ ਮੂੰਹ ਦੇ ਵਿੱਚ ਆ, ਪੋਲਾ ਮੂੰਹ ਆ, ਕਰਮ ਵਾਲਾ ਮੂੰਹ ਮਾ ਫੜਾਉਂਦਾ।
ਆਹ ਵੇਖੋ
ਵੇਖੋ ਪਿਓਰ ਜਿਹੜਾ ਖੀਰਾ, ਠੀਕ ਆ ਜੀ।
ਖੀਰਾ ਜੀ।
ਹਾਂ, ਪਿਓਰ ਜਿਹੜਾ ਖੀਰਾ ਕੱਟਾ। ਏਜ ਜਿਹੜੇ ਭਰਾਵਾਂ ਨੂੰ ਨਹੀਂ ਪਤਾ ਹੈਗਾ, ਠੀਕ ਆ ਜੀ, ਉਹ ਆਪਾਂ ਬਿਲਕੁਲ ਤੁਹਾਨੂੰ ਦੱਸ ਹੀ ਦਿੱਤਾ।
18 ਕੁ ਮਹੀਨੇ ਦੇ ਲਾਗੇ ਬੰਨੇ ਹੋਊ,
ਕੋਈ 1.75 ਸਾਲ, 2 ਸਾਲ ਦੇ ਅੰਦਰ ਵਾਲੀ ਕੱਟੇ ਦੀ 18 ਮਹੀਨੇ, 17 18 ਮਹੀਨੇ ਦੀ ਉਮਰ।
18 ਕੁ ਮਹੀਨੇ ਦੇ ਲਾਗੇ ਬੰਨੇ। ਬਾਕੀ ਫੇਸ ਕੁਆਲਿਟੀ ਤੇ ਬਹੁਤ ਜ਼ਿਆਦਾ ਵਧੀਆ ਨਾ ਸੰਧੂ ਸਾਹਿਬ,
ਸੋ ਹਾਈਟ ਕੱਦ ਕਰਮ ਵਾਲੇ ਨੂੰ ਮਾਲਕ ਨੇ ਬਹੁਤ ਜ਼ਿਆਦਾ ਬਖਸ਼ਿਆ। ਦੋਂਦਾ ਚੌਗਾ ਛਿੱਗਾ ਤੇ ਕੰਨੀਆਂ ਬਰਾਬਰ ਕਰਦੇ ਜਵਾਨ ਹੁੰਦੇ ਤੱਕ ਪਤਾ ਨਹੀਂ ਇਹਨੇ ਕੀ ਤੋਂ ਕੀ ਬਣ ਜਾਣਾ, ਠੀਕ ਆ ਜੀ।
ਬਹੁਤ ਵੱਡਾ ਬਣੂਗਾ।
ਤੇ ਮਾਲੀ ਮੇਰੇ ਭਰਾ ਕਿਸੇ ਨੇ ਮਾਲ ਦੇ ਵਿੱਚ ਰੱਖਣਾ, ਇੱਕ ਵਾਰੀ ਫੇਰ ਰਿਪੀਟ ਕਰ ਦਿੰਨੇ ਆ, ਖਾਸ ਤੌਰ ਤੇ ਮਾਲ ਦੇ ਵਿੱਚ ਰੱਖਣਾ ਜਿਹੜੇ ਭਰਾ ਨੇ, ਉਹਨੂੰ ਲਾਭਦਾਇਕ ਆ, ਉਹਨੂੰ ਬੈਨੀਫਿਟ ਦਊਗਾ, ਠੀਕ ਆ ਜੀ। ਮੋਹਰਾ ਬਰੀਡ ਦੇ ਉੱਤੇ ਕਿਸੇ ਭਰਾ ਨੇ ਚੰਗਾ ਕੰਮ ਕਰਨਾ ਤੇ 18-20 ਕਿਲੋ, 18-20 ਕਿਲੋ ਇਸ ਦੀ ਮਦਰ ਦਾ ਮਿਲਕ ਰਿਕਾਰਡ ਆ।
ਚੰਗੇ ਖਾਨਦਾਨ ਚੋਂ ਮਾਲੀ ਸੰਧੂ ਸਾਹਿਬ ਜੀ।
ਬਾਕੀ ਵੀਰ ਸੰਦੀਪ ਦੱਸ ਰਿਹਾ ਵੀ LDF Lakshmi dairy farm ਵਾਲੇ ਮੋਦੀ ਸਾਹਣ ਦਾ ਬੱਚਾ, ਚੰਗਾ ਸੋਹਣਾ ਪਿੱਠ ਪੁੜਾ ਕਰਮ ਵਾਲਾ, ਪਲਿਆ ਪਲੀਤਾ ਬਹੁਤ ਜ਼ਿਆਦਾ।
ਹਾਂਜੀ, ਮੋਦੀ ਸਾਹਿਬ ਦਾ ਜੀ। ਹਾਂਜੀ ਹਾਂਜੀ, ਖੀਰਾ ਅਜੇ ਸੰਧੂ ਸਾਹਿਬ।
ਆਹ ਵੇਖੋ,
ਤੇ ਬੰਦੇ ਦੇ ਸਿਰ ਜਿਹੜਾ ਹੁਣੇ ਉੱਚਾ ਮੇਰੇ ਇੱਥੇ ਇੱਕ ਕਿੱਥੇ ਆਉਂਦੇ ਆ।
ਇਹ ਬਹੁਤ ਕੱਦ ਹੀ ਬਹੁਤ ਸੋਹਣਾ, ਬਹੁਤ ਸੋਹਣਾ ਕੱਦ ਕਾਠ ਕਰਮ ਵਾਲੇ ਦਾ।
ਸਿੰਗੀ ਸੁੰਗੀ ਬਾਹਲੀ ਬਰੀਕ ਲੱਗੀ, ਵੇਖੋ ਫੇਸ ਕੁਆਲਿਟੀ ਦੇ ਸੰਧੂ। ਹਾਂਜੀ
ਲਓ ਵੀ ਠੀਕ ਆ ਜੀ। ਸੋ ਜਿਹੜਾ ਮੇਰਾ ਭਰਾ ਆ ਕੇ ਸ਼ੌਂਕ ਨਾਲ ਹੱਥ ਪਾਉਣਾ ਚਾਹੁੰਦਾ ਤੇ ਮਾਲੀ ਬਿਲਕੁਲ ਵਾਧਾ ਕਰੂਗਾ, ਠੀਕ ਆ ਜੀ, ਜਿਹੜੇ ਥਾਂ ਤੇ ਜਿਹੜੀ ਜਗ੍ਹਾ ਤੇ ਜਾਊਗਾ। ਤੇ ਰੇਟ ਆਪਾਂ ਡਿਮਾਂਡ ਆ ਵੀਰ ਸੰਦੀਪ ਤੋਂ ਪੁੱਛਾਂਗੇ ਕੀ ਰੇਟ ਕੀ ਡਿਮਾਂਡ ਰਹੂਗੀ ਇਸ ਕੱਟੇ ਦੀ ਮਾਲੀ ਦੀ। ਸੰਦੀਪ, ਚਲੋ ਤੁਹਾਡੇ ਕੋਲੋਂ ਹੁਣ ਆਪਣਾ ਇਹ ਆ ਵੀ ਪਸ਼ੂ ਵਪਾਰ ਲੈਣ ਦੇ ਵਿੱਚ ਆਉਂਦੇ, ਰੱਖੇ ਤਾਂ ਜਾਂਦੇ ਨੇਗੇ, ਵੀ ਇੱਕ ਹੁੰਦਾ ਵੀ ਚਲੋ ਇਹ ਲਿਆ ਕੇ ਸੇਲ ਕਰਾਂਗੇ, ਸ਼ੌਂਕੀ ਚੀਜ਼ ਆ, ਸ਼ੌਂਕੀਆ ਚੀਜ਼ ਭਰਾਵਾਂ ਦੇ ਸਾਹਮਣੇ ਪੇਸ਼ ਕਰੀਏ।
ਜੀ ਜੀ, ਹਾਂਜੀ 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 ਹਾਂਜੀ।
ਤੇ ਕੀ ਇਹਦੀ ਡਿਮਾਂਡ ਕਰਤੀ ਵੀਰ?
ਸੰਧੂ ਸਾਹਿਬ ਮੈਂ ਇਹਦਾ ਨਾਲ ਫੋਨ ਤੇ ਕਰੀਏ ਸੌਦਾ।
ਜਿਵੇਂ ਤੁਹਾਨੂੰ ਚੰਗਾ ਲੱਗਦਾ, ਜੇ ਚਲੋ ਫੋਨ ਤੇ ਵੀ ਕੋਈ ਨਜਾਇਜ਼ ਤਾਂ ਮੰਗਿਆ ਨਹੀਂ ਜਾਣਾ, ਜਾਇਜ਼ ਹੀ ਮੰਗਿਆ ਜਾਣਾ।
ਚਲੋ 85,000 ਰੁਪਇਆ ਡਿਮਾਂਡ ਕਰਦੇ ਆ ਤੇ ਜੋ ਵੀ ਮਾਨਤਾਨ ਹੋਊ ਖੁੱਲਾ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਹਾਂਜੀ
ਹੋਰ ਦੱਸੋ ਕਹਿੰਦੇ ਆ, ਖੁੱਲਾ ਮਾਨਤਾਨ ਕਰਾਂਗੇ।
ਠੀਕ ਆ ਜੀ। ਲਓ ਵੀ ਕੋਈ ਵੀ ਭਰਾ ਆਪਣਾ ਸੱਜਣ ਆਉਂਦਾ, ਠੀਕ ਆ ਜੀ, 85,000 ਸੰਦੀਪਾਂ ਦਾ ਵੀ ਇਹਦੀ ਮੰਗ ਡਿਮਾਂਡ ਆ।
ਹਾਂ,
ਖੀਰਾ ਕੱਟਾ, ਬਾਕੀ ਏਡੀ ਹਾਈਟ ਕੱਦ, ਮੇਲਿਆਂ ਕੰਪੀਟੀਸ਼ਨ ਵਾਲਾ ਕੰਮ ਆ।
ਘਰੇਲੂ ਪਾਲਟੀ ਰੱਖੂਗੀ, ਜੇ ਕੋਈ ਫਾਰਮ ਵਾਲਾ ਰੱਖੂਗਾ ਉਹਨੂੰ ਦੂਜਿਆਂ ਵਪਾਰੀਆਂ ਸਾਰਿਆਂ ਨੂੰ 5000 ਰੁਪਇਆ ਛੋੜ।
ਠੀਕ ਆ ਜੀ।
ਹਾਂਜੀ, ਛੋੜ ਕਰਾਂਗੇ 5000।
ਲਓ ਵੀ ਠੀਕ ਆ ਜੀ, ਗੱਲ ਕੰਪੀਟੀਸ਼ਨ ਵਾਲੀ ਆ ਵੀ ਜਿਵੇਂ ਮੇਲਿਆਂ ਦੇ ਵਿੱਚ ਕੱਟੇ ਵੇਖਦੇ ਆ, ਤਿਆਰੀ ਇਹਦੀ ਉਹ ਹਿਸਾਬ ਕਿਤਾਬ ਦੀ ਆ।
ਹਾਂਜੀ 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 ਹਾਂਜੀ।
ਤੇ ਥੋੜੀ ਜਿਹੀ ਮੇਰਾ ਭਰਾ ਬੇਸ਼ੱਕ ਅੱਗੇ ਕੋਈ ਚੰਗੀ ਸਾਂਭ ਸੰਭਾਲ ਦੇ ਵਿੱਚ ਚਲਾ ਗਿਆ, ਪਤਾ ਨਹੀਂ ਮਾਲੀ ਨੂੰ ਕੀ ਤੋਂ ਕੀ ਬਣਾ ਦੇਵੇ।
ਇਹ ਸੰਧੂ ਸਾਹਿਬ ਪਤਾ ਹੀ ਕੋਈ ਨਹੀਂ ਕਿੱਧਰ ਦੇ ਕਿੱਧਰ ਖੇਡ ਜਾਣਾ ਕਰਮ ਵਾਲਾ।
ਬਾਕੀ ਨਲਾਂ ਨੂੜਾਂ ਦਾ, ਟੈਸਟੀਕਲਾਂ ਦਾ ਵੀ ਤੁਹਾਨੂੰ ਵਿਖਾਉਣੇ ਸਾਫ ਸੁਥਰਾ, ਠੀਕ ਆ ਜੀ।
ਹਾਂਜੀ,
ਆਹ ਵੇਖੋ ਜੀ, ਟੈਸਟੀਕਲ ਵੇਖੋ ਮੇਰਾ ਭਰਾ, ਆਹ ਵੇਖੋ, ਠੰਡਾ ਠੁੰਡਾ ਮਾਲੀ ਬਹੁਤ ਜ਼ਿਆਦਾ ਪਿਆਰਾ ਕੱਟਾ, ਠੰਡਾ ਠੁੰਡਾ ਬਹੁਤ ਆ।
ਸਫਾਈ ਸਫੂਈ ਚੰਗੀ।
ਅੱਗੇ ਸੰਦੀਪ ਨਾਰਮਲੀ ਮੱਝਾਂ ਮੁੱਝਾਂ ਤੇ ਟੱਪਣਾ ਸ਼ੁਰੂ ਕਰਤਾ ਜੀ, ਜੰਪ ਜੰਪ ਲਾਉਣੇ ਸਟਾਰਟ ਕਰਤੇ ਆ।
ਹਾਂਜੀ ਹਾਂਜੀ, ਕਰਦਾ। ਹਾਂਜੀ ਹਾਂਜੀ, ਕਰਦਾ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਠੀਕ ਆ ਜੀ। ਸੋ ਮੱਝਾਂ ਦੇ ਦੋਸਤੋ ਜੰਪ ਵੀ ਲਾਉਣੇ ਨੇ ਸਟਾਰਟ ਕਰਤੇ ਆ। ਬਹੁਤ ਪਿਆਰਾ ਕੱਟਾ, ਇੱਥੇ ਇੱਕ ਵਾਰੀ ਆਣ ਕੇ ਨਿਗਾਹ ਦੇ ਵਿੱਚੋਂ ਕੱਢਿਆ ਜੇ ਫੇਰ ਗੱਲ ਬਣਦੀ ਆ।
ਸੰਧੂ ਸਾਹਿਬ, ਜਿੱਡਾ ਵੀਡੀਓ 'ਚ ਵਿਖਾਇਆ ਉਹ ਤੋਂ ਦੂਣਾ ਹੋਊਗਾ ਤੇ ਫੇਰ ਇੱਥੇ ਵੀਰ ਭਰਾ ਕੇ ਖੋਜਣਾ ਹੋਣਗੇ ਤੇ ਫੇਰ ਫਾਇਦਾ ਕੀ ਆ?
ਉਹਨੇ ਪੱਕੀ ਗੱਲ ਆ ਵੀ
ਇਹ ਥੋੜੀ ਗੱਲ ਆ ਵੀ ਆਪਾਂ ਵੀਡੀਓ ਤੇ ਕੁਝ ਵਿਖਾਇਆ ਤਾਂ ਹੋਊ ਕੁਝ।
ਹਾਂ, ਇਹ ਨਹੀਂ ਗੱਲ ਵੀ ਜੇ ਆਪਾਂ 18 ਮਹੀਨੇ ਦਾ ਕਹਿਤਾ
ਆਹੋ, ਆ ਕੇ ਛੱਬੀਆਂ ਦਾ ਨਿਕਲੂ।
ਤਾਂ 26 ਦਾ ਨਿਕਲੂ, ਕਿਉਂਕਿ ਉਹਦਾ ਮਤਲਬ ਮੂੰਹ ਦੰਦੀ ਦੱਸਣ ਡਿਆ, ਠੀਕ ਆ ਜੀ।
ਹਾਂਜੀ ਹਾਂਜੀ, ਆਹ ਗੱਲ ਹੈ। ਹਾਂਜੀ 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 ਸੰਧੂ ਸਾਹਿਬ, ਹਾਂਜੀ।
ਜਿਹੜੇ ਪਾਰਖੂ ਭਰਾ ਦੰਦਾਂ ਤੋਂ ਉਮਰਾਂ ਦਾ ਅੰਦਾਜ਼ੇ ਹੋ ਜਾਂਦੇ ਦੰਦਾਂ ਤੋਂ।
ਉਹਦਾ ਅੰਦਾਜ਼ਾ ਹੋ ਜਾਂਦਾ ਕਿੰਨੇ ਮੰਥ ਦਾ ਹੋ ਗਿਆ ਇਹ।
ਹਾਂ ਲੈ ਵੀ ਸੰਦੀਪ, ਇਹ ਅੱਜ ਮਾਲ ਹੈ ਆਪਣੇ ਕੋਲ।
ਜੀ ਜੀ,
ਲਓ ਵੀ ਭਰਾਵੋ, ਇਹ ਅੱਜ ਐਨੀਮਲਸ ਹੈਗੇ ਵੀਰ ਸੰਦੀਪ ਦੇ ਕੋਲੇ, ਚਾਰੇ ਐਨੀਮਲ ਨੇ।
ਚਾਰੇ ਆ ਸੰਧੂ ਸਾਹਿਬ, ਚੜ੍ਹਦੇ ਨਾ ਚੜ੍ਹਦੇ ਆ। ਬਾਕੀ ਵੇਖ ਲਓ, ਝੋਟੀ ਉਹ ਤੋਂ ਚੰਗੀ, ਕੱਟਾ ਉਹ ਤੋਂ ਚੰਗਾ।
ਤੇ ਬਾਕੀ ਇੱਕ ਝੋਟੀ ਦਿਖਾਈ ਹੈ ਤੁਹਾਨੂੰ, ਬਹੁਤ ਪਿਆਰੀ ਝੋਟੀ ਆ, ਦੁਧਾਰੂ ਝੋਟੀ ਆ।
ਵੇਖੋ ਨਿੱਗਰ ਲੇਵਾ ਸੰਧੂ ਸਾਹਿਬ ਲੱਗਾ ਇਹਨੂੰ ਕਰਮਾਂ ਵਾਲੀ ਨੂੰ।
ਅੱਗੇ ਬਾਕੀ ਜਿਹੜੇ ਭਰਾਵਾਂ ਨੇ, ਠੀਕ ਆ ਜੀ, ਤੁਰ ਫਿਰ ਕੇ ਮੇਲਾ ਦੇਖਿਆ।
ਕੱਟੀ ਬਾਹਲੀ ਜ਼ਿਆਦੀ ਚੰਗੀ, ਇਧਰ ਦੇਖੋ।
ਆ ਵੇਖੋ ਜੀ, ਬਹੁਤ ਪਿਆਰੀ ਕੱਟੀ ਆ ਟੇਢੇ ਕੱਟ ਦੇ ਵਿੱਚ। ਸੋ ਵੱਖਰੇ ਤੌਰ ਤੇ ਭਰਾਵਾਂ ਦਾ ਸ਼ੌਂਕ ਹੁੰਦਾ ਵੀ ਚਲੋ ਕੱਟੀ ਖਰੀਦੀਏ, ਨਾਲ ਤੁਹਾਨੂੰ ਇਹ ਕੱਟੀ ਗਿਫਟ ਹੀ ਮਿਲਣਾ।
ਕੱਟੀ ਬਹੁਤ ਸੁਥਰੀ। ਆਵੇ ਸਾਰ ਸੂਰ ਤੇ ਵੀ ਸੰਧੂ ਸਾਹਿਬ ਡੱਬ ਹੈਗਾ ਇਹਦੇ ਆ ਵੀ।
ਹਾਂ, ਨਹੀਂ, ਪੂਰੀਆਂ ਨਿਸ਼ਾਨੀਆਂ ਲੈ ਕੇ ਆਈ ਆ, ਕਵਰ ਕਰਦੀ ਆ।
ਇੱਧਰ ਦੇਖੋ। ਸਾਰੀਆਂ ਨਿਸ਼ਾਨੀਆਂ ਕਰਮਾਂ ਵਾਲੀ ਦੇ ਨਾਲ ਆ। ਟੇਢਾ ਕੱਟ ਤੇ ਲੱਭਦਾ ਬੜਾ ਘੱਟ ਜੇ, ਉਹ ਕੰਮ ਬਣ ਗਿਆ ਜੀ ਅੱਜ।
ਠੀਕ ਆ।
ਹਾਂਜੀ।
ਲਓ ਵੀ ਇਹ ਮੈਂ ਰੇਟ ਤੁਹਾਡੇ ਨਾਲ ਜਿਹੜਾ ਡਿਸਕਸ ਕਰ ਦਿੱਤਾ, ਠੀਕ ਹੈ ਜੀ, ਮੈਂਸ਼ਨ ਕਰ ਦਿੱਤਾ। ਧਾਰਾਂ ਮਾਰ ਕੇ ਵਿਖਾਤੀਆਂ ਨੇ, ਸਾਫ ਸੁਥਰਾ ਚੋਣ ਨਿਕਲਿਆ ਕਰਮਾਂ ਵਾਲੀ ਦਾ। ਤੇ ਮੇਰਾ ਭਰਾ ਚੱਕੋ ਫੋਨ ਕਰੋ, ਕਾਲ ਕਰੋ, ਗੱਲਬਾਤ। ਨੰਬਰ ਇੱਕ ਸੰਦੀਪ ਵੀਰ ਆਪਣੇ ਜ਼ਬਾਨੀ ਦੱਸ ਦਿਓ ਵੀਰ।
ਇੱਕ ਨੰਬਰ ਸੰਧੂ ਸਾਹਿਬ ਹੈਗਾ 84370 ਜੀ 38947।
ਹਾਂ,
ਇੱਕ ਹੈਗਾ ਜੀ 98146 ਜੀ 38947 ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਮਹਾਰਾਜ। ਸੋ ਦੋਸਤੋ, ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ। ਬਾਕੀ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਫਲੈਕਸ ਦੇ ਵਿੱਚ ਵੀ ਤੁਸੀਂ ਇੱਕ ਵਾਰੀ ਮਾੜਾ ਜਿਹਾ ਝਾਤ ਮਾਰ ਸਕਦੇ ਹੋ। ਕਿਸੇ ਭਰਾ ਨੇ ਪਸ਼ੂ ਵੇਚਣਾ, ਖਰੀਦਣਾ ਤੇ ਡਾਇਰੈਕਟ ਤੁਸੀਂ ਕਾਲ ਕਰ ਸਕਦੇ ਜੇ। ਜੋ ਵੀ ਤੁਹਾਡੇ ਪਸ਼ੂ ਦਾ ਬਣਦਾ ਸਰਦਾ ਮੁੱਲ ਆ, ਉਹ ਵੀਰ ਸੰਦੀਪ ਸਿੰਘ ਹੋਣੀ ਭਰਦੇ ਵੀ ਆ। ਠੀਕ ਹੈ, ਜੇ ਕੋਈ ਸ਼ੌਂਕ ਨਾਲ ਮਾਲ ਖਰੀਦਿਆ ਚੰਗਾ ਸਾਫ ਸੁਥਰਾ, ਤੇ ਕਿਸੇ ਭਰਾ ਨੇ ਮੱਝਾਂ ਵੇਚਣੀਆਂ, ਝੋਟੀਆਂ ਕੱਟੀਆਂ ਵੇਚਣੀਆਂ ਨੇ, ਜਿੱਦਾਂ ਵੀ ਕਿਸੇ ਭਰਾ ਨੇ ਪਸ਼ੂ ਵੇਚਣਾ, ਕਾਲ ਕਰ ਸਕਦੇ ਜੇ। ਧੰਨਵਾਦ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।